ਸਮੁੱਚੇ ਸਿੱਖ ਕੌਮ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਜੀ ਹਾਂ, ਹੈਰਾਨ ਨਾ ਹੋਵੋ, ਸਿੱਖਾਂ ਦਾ ਨਵਾਂ ਸਾਲ 556ਵਾਂ ਸਾਲ ਅੱਜ ਚੜ੍ਹ ਗਿਆ ਹੈ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਸਾਲ ਤਾਂ ਪਹਿਲਾਂ ਦਾ ਹੀ ਚੜ੍ਹਿਆ ਹੋਇਆ ਹੈ, ਉਹ ਵੀ 2024ਵਾਂ ਵਰ੍ਹਾ, ਤਾਂ 556ਵਾਂ ਸਾਲ ਕਿਵੇਂ ਹੋਇਆ? ਸਿੱਖਾਂ ਦਾ ਨਵਾਂ ਸਾਲ 556ਵਾਂ ਨਾਨਕਸ਼ਾਹੀ ਕੈਲੰਡਰ ਦੇ ਅਨੁਸਾਰ। ਇਸ ਵੀਡੀਓ ਦੇ ਨਾਲ ਅਖੀਰ ਤੱਕ ਜ਼ਰੂਰ ਜੁੜੇ ਰਹਿਣਾ, ਕਿਉਂਕਿ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਸਿੱਖਾਂ ਦੇ ਆਪਣੇ ਕੈਲੰਡਰ ਨਾਨਕਸ਼ਾਹੀ ਕੈਲੰਡਰ ਦੇ ਬਾਰੇ ਤੇ ਇਸ ਨਵੇਂ ਵਰ੍ਹੇ ਬਾਰੇ ਕਿ ਨਾਨਕਸ਼ਾਹੀ ਕੈਲੰਡਰ ਕੀ ਹੈ, ਇਸ ਦੀ ਲੋੜ ਮਹਿਸੂਸ ਕਿਉਂ ਹੋਈ, ਇਸ ਦਾ ਗੁਰਬਾਣੀ ਤੇ ਸਿੱਖੀ ਦੇ ਨਾਲ ਕੀ ਸੰਬੰਧ ਹੈ, ਇਸ ਦੇ ਉੱਤੇ ਕੀ ਵਾਦ ਵਿਵਾਦ ਚੱਲ ਰਹੇ ਨੇ, ਇਸ ਨੂੰ ਕਿਸ ਨੇ ਬਣਾਇਆ, ਕਿਵੇਂ ਹੋਂਦ ਵਿੱਚ ਆਇਆ। ਵੈਸੇ ਤਾਂ ਆਪਾਂ ਸਾਰੇ ਹੀ, ਪੂਰੀ ਦੁਨੀਆ ਨਵਾਂ ਸਾਲ 1 ਜਨਵਰੀ ਨੂੰ ਮਨਾਉਂਦੀ ਹੈ, ਜਦੋਂ ਆਪਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਨਵਾਂ ਸਾਲ ਮੁਬਾਰਕ ਕਹਿੰਦੇ ਹਾਂ ਤੇ ਉਸ ਨੂੰ CE common ਏਰਾ ਵੀ ਕਿਹਾ ਜਾਂਦਾ ਹੈ, ਜਿਹਦਾ ਅਸਲ ਨਾਮ ਗ੍ਰੈਗੋਰੀਅਨ ਕੈਲੰਡਰ ਹੈ। ਸਾਫ਼ ਸ਼ਬਦਾਂ ਦੇ ਵਿੱਚ ਕਹਿ ਲਿਆ ਜਾਵੇ ਤਾਂ ਇਹ ਪੂਰੇ ਸੰਸਾਰ ਦਾ ਕਾਰ ਵਿਹਾਰ ਉਸੇ ਹੀ ਕੈਲੰਡਰ ਦੇ ਅਨੁਸਾਰ ਚੱਲਦਾ ਹੈ। ਤਾਂ ਫਿਰ ਸਿੱਖਾਂ ਦੇ ਆਪ ਦੇ ਕੈਲੰਡਰ ਨਾਨਕਸ਼ਾਹੀ ਕੈਲੰਡਰ ਦੀ ਲੋੜ ਮਹਿਸੂਸ ਕਿਉਂ ਹੋਈ? ਹਰ ਇੱਕ ਧਰਮ ਦਾ, ਹਰ ਇੱਕ ਕੌਮ ਦਾ ਆਪੋ ਆਪਣਾ ਵੱਖਰਾ ਕੈਲੰਡਰ ਪ੍ਰਚਲਿਤ ਹੈ। ਹਿੰਦੂਆਂ ਦਾ ਆਪਣਾ ਹੈ, ਈਸਾਈਆਂ ਦਾ ਆਪਣਾ, ਯਹੂਦੀਆਂ ਦਾ ਆਪਣਾ ਤੇ ਮੁਸਲਮਾਨਾਂ ਦਾ ਆਪਣਾ। ਜਿਵੇਂ ਹਿਜਰੀ ਕੈਲੰਡਰ ਹੈ, ਇਹ ਹੈ ਇਸਲਾਮ ਧਰਮ ਦਾ। ਬਿਕਰਮੀ ਕੈਲੰਡਰ ਹਿੰਦੂਆਂ ਦਾ ਆਪਣਾ ਕੈਲੰਡਰ, ਜਿਹਦੇ ਅਨੁਸਾਰ ਉਹ ਆਪਣੇ ਸਮਾਜਿਕ, ਇਤਿਹਾਸਿਕ ਤੇ ਰਾਜਨੀਤਿਕ ਦਿਨ ਦਿਹਾੜੇ ਮਨਾਉਂਦੇ ਹਨ, ਉਹਨਾਂ ਨੂੰ ਯਾਦ ਰੱਖਦੇ ਹਨ। ਇਸੇ ਤਰ੍ਹਾਂ ਹੀ ਸਿੱਖਾਂ ਦੇ ਵੀ ਇੱਕ ਆਪਣੇ ਵੱਖਰੇ ਕੈਲੰਡਰ ਦੀ ਲੋੜ ਮਹਿਸੂਸ ਹੋਈ ਸੀ ਕਿ ਇਤਿਹਾਸਿਕ ਦਿਹਾੜੇ ਜਿਹੜੇ ਆ ਉਹ ਆਪਾਂ ਕਿਵੇਂ ਮਨਾਵਾਂਗੇ, ਜਾਂ ਤਾਂ ਆਪਾਂ ਨੂੰ ਯਾਦ ਹੋਣ, ਆਪਾਂ ਉਹ ਕੈਲੰਡਰ ਜਿਹੜਾ ਹੈ, ਕੈਲੰਡਰ ਤੋਂ ਹੀ ਆਪਾਂ ਨੂੰ ਪਤਾ ਲੱਗਦਾ ਹੈ, ਦਿਨ ਹੀ ਯਾਦ ਆਪਾਂ ਰੱਖਣੇ ਹੁੰਦੇ ਨੇ, ਦਿਹਾੜੇ ਰੱਖਣੇ ਹੁੰਦੇ ਨੇ, ਤਿਉਹਾਰ ਯਾਦ ਰੱਖਣੇ ਹੁੰਦੇ ਨੇ। ਵੈਸੇ ਕੈਲੰਡਰ ਦੀ ਹੋਰ ਕੋਈ ਜ਼ਿਆਦਾ ਇੰਨੀ ਜਿਹੜੀ ਅਹਿਮੀਅਤ ਉਹ ਨਹੀਂ ਹੁੰਦੀ। ਇਹੀ ਹੈ ਕਿ ਧਰਮ ਦਾ ਕੈਲੰਡਰ, ਇਤਿਹਾਸ ਦਾ ਕੈਲੰਡਰ, ਜਿੱਥੋਂ ਆਪਾਂ ਨੂੰ ਇਤਿਹਾਸਿਕ ਦਿਹਾੜੇ ਜਿਹੜੇ ਆਪਣੇ ਉਹ ਪਤਾ ਲੱਗ ਸਕਣ। ਸਿੱਖਾਂ ਦਾ ਆਪਣਾ ਕੈਲੰਡਰ ਹੈ ਨਾਨਕਸ਼ਾਹੀ ਕੈਲੰਡਰ, ਜਿਹੜਾ ਕਿ ਕੈਨੇਡਾ ਨਿਵਾਸੀ ਸਰਦਾਰ ਪਾਲ ਸਿੰਘ ਪੁਰੇਵਾਲ ਨੇ 1960 ਦੇ ਵਿੱਚ ਬਣਾਇਆ ਸੀ ਤੇ ਇੱਕ ਲੰਬੀ ਮਿਹਨਤ, ਅਣਥੱਕ ਮਿਹਨਤ, ਲੰਬੀ ਸੋਚ ਵਿਚਾਰ ਤੋਂ ਬਾਅਦ 2003 ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇਸ ਨੂੰ ਲਾਗੂ ਕੀਤਾ ਗਿਆ, ਸਿੱਖ ਕੌਮ ਨੂੰ ਸੌਂਪਿਆ ਗਿਆ ਤੇ ਇਸ ਨੂੰ ਛਾਪਿਆ ਵੀ ਗਿਆ ਸੀ, ਵੰਡਿਆ ਵੀ ਗਿਆ ਸੀ। ਦੱਸ ਦਈਏ ਕਿ ਨਾਨਕਸ਼ਾਹੀ ਕੈਲੰਡਰ ਦਾ ਨਾਮ ਸਰਦਾਰ ਪਾਲ ਸਿੰਘ ਪੁਰੇਵਾਲ ਦੇ ਵੱਲੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਮ ਤੇ ਹੀ ਰੱਖਿਆ ਗਿਆ ਸੀ, ਨਾਨਕਸ਼ਾਹੀ। ਤੇ ਇਸ ਦਾ ਪਹਿਲਾ ਸਾਲ 1469 ਈਸਵੀ ਨੂੰ ਮਨਾਇਆ ਗਿਆ ਸੀ, ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਹੁੰਦਾ ਹੈ। ਸੋ ਸਿੱਖ ਧਰਮ ਦਾ ਨਵਾਂ ਸਾਲ ਅੱਜ 1 ਚੇਤ ਯਾਨੀ ਕਿ 14 ਮਾਰਚ ਨੂੰ ਚੜ੍ਹਿਆ ਹੈ ਤੇ ਸਾਲ ਹੈ 556ਵਾਂ ਵਰ੍ਹਾ, ਨਾਨਕਸ਼ਾਹੀ ਵਰ੍ਹਾ।
ਇਹ ਜਿਹੜਾ 1 ਚੇਤ ਤੋਂ ਨਵਾਂ ਸਾਲ ਸ਼ੁਰੂ ਹੁੰਦਾ ਹੈ, ਇਸ ਬਾਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ 12 ਮਾਹ ਦੇ ਸਿਰਲੇਖ ਹੇਠ ਬਾਣੀ ਦਰਜ ਹੈ, ਜੋ ਕਿ 12 ਮਹੀਨਿਆਂ ਦੇ ਰੂਪ ਵਿੱਚ ਇੱਕ ਸਿੱਖ ਨੂੰ ਅਕਾਲ ਪੁਰਖ ਦੇ ਨਾਲ ਜੁੜਨ ਦਾ ਉਪਦੇਸ਼ ਦਿੰਦੀ ਹੈ, ਸਿੱਖਿਆ ਦਿੰਦੀ ਹੈ। ਤੇ ਇਹ ਜਿਹੜੇ ਨਾਨਕਸ਼ਾਹੀ ਕੈਲੰਡਰ ਦਾ ਸਾਲ ਆ, ਉਹਦੇ ਮਹੀਨੇ, ਉਹਨਾਂ ਨੂੰ ਆਪਾਂ ਦੇਸੀ ਮਹੀਨੇ ਵੀ ਕਹਿ ਦਿੰਦੇ ਆ। ਤੁਹਾਡੇ ਵਿੱਚੋਂ ਬਹੁਤਿਆਂ ਨੂੰ ਨਹੀਂ ਯਾਦ ਹੋਣਗੇ ਇਹ ਵਾਲੇ ਦੇਸੀ ਮਹੀਨੇ ਕਿ ਕਿਹੜੇ-ਕਿਹੜੇ ਹੁੰਦੇ ਨੇ। ਆਪਾਂ ਨੂੰ ਅੰਗਰੇਜ਼ੀ ਮਹੀਨੇ ਤਾਂ ਸਾਰੇ ਯਾਦ ਨੇ, ਪਰ ਦੇਸੀ ਮਹੀਨੇ ਵੀ ਸਿੱਖਾਂ ਨੂੰ ਜ਼ਰੂਰ ਯਾਦ ਹੋਣੇ ਚਾਹੀਦੇ ਨੇ। ਪਹਿਲਾ ਮਹੀਨਾ ਜਿਹੜਾ ਉਹ ਚੇਤ ਦਾ ਆ, ਜਿਹੜਾ ਕਿ ਅੱਜ ਚੜ੍ਹਿਆ ਹੈ। ਦੂਜਾ ਮਹੀਨਾ ਵਿਸਾਖ, ਇਸੇ ਤਰ੍ਹਾਂ ਕਰਮਵਾਰ ਜੇਠ, ਹਾੜ, ਸਾਉਣ, ਭਾਦੋਂ, ਅੱਸੂ, ਕੱਤਕ, ਮੱਘਰ, ਪੋਹ, ਮਾਘ ਤੇ ਅਖੀਰਲਾ ਮਹੀਨਾ ਹੁੰਦਾ ਹੈ ਫੱਗਣ। ਗੁਰਬਾਣੀ ਵਿੱਚ ਜੋ 12 ਮਾਹ ਉਚਾਰਿਆ ਗਿਆ ਹੈ, ਉਹਨਾਂ ਦੇ ਮਹੀਨਿਆਂ ਦੇ ਮੌਸਮਾਂ ਜਾਂ ਰੁੱਤਾਂ ਦਾ ਸਮਾਂ ਨਾਨਕਸ਼ਾਹੀ ਕੈਲੰਡਰ ਦੇ ਅਨੁਸਾਰ ਸਦਾ ਥਿਰ ਰਹੇਗਾ। ਜਿਸ ਬਾਣੀ ਦੇ ਵਿੱਚ ਗੁਰੂ ਸਾਹਿਬਾਨ ਦੇ ਵੱਲੋਂ ਵੱਖ-ਵੱਖ ਰੁੱਤਾਂ, ਵੱਖ-ਵੱਖ ਮੌਸਮਾਂ ਦੀਆਂ ਉਦਾਹਰਨਾਂ ਦੇ ਕੇ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਨ ਦਾ ਜਿਹੜਾ ਰਾਹ ਆ, ਉਹ ਸਾਨੂੰ ਦੱਸਿਆ ਗਿਆ ਹੈ। ਜਿਵੇਂ ਗੁਰੂ ਅਰਜਨ ਦੇਵ ਜੀ ਦੀ ਬਾਣੀ ਹੈ ਬਾਰਾਂਮਾਂਹ, ਉਹਦੇ ਵਿੱਚ ਉਹਨਾਂ ਨੇ ਉਚਾਰਿਆ ਹੈ ਚੇਤ ਦੇ ਮਹੀਨੇ ਨੂੰ ਲੈ ਕੇ। ਹੁਣ ਤੁਸੀਂ ਸਾਰੇ ਗੁਰੂ ਘਰਾਂ ਦੇ ਵਿੱਚ ਵੀ ਜਾਂਦੇ ਹੋਵੋਗੇ ਤਾਂ ਜਿਵੇਂ ਜਿਹੜਾ ਮਹੀਨਾ, ਦੇਸੀ ਮਹੀਨੇ ਦਾ ਪਹਿਲਾ ਦਿਨ ਹੁੰਦਾ ਹੈ, ਉਸ ਦਿਨ ਮਹੀਨਾ ਪੜ੍ਹਿਆ ਜਾਂਦਾ ਹੈ ਗੁਰਦੁਆਰੇ। ਜਿਵੇਂ ਕਹਿ ਦਿੱਤਾ ਜਾਂਦਾ ਹੈ ਕਿ ਸੰਗਰਾਂਦ ਵਾਲੇ ਦਿਨ ਗੁਰਦੁਆਰੇ ਜਾਂਦੇ ਆ ਤਾਂ ਮਹੀਨਾ ਪੜ੍ਹਿਆ ਜਾਂਦਾ ਹੈ। ਤੁਸੀਂ ਸਾਰੇ ਗੁਰੂ ਘਰਾਂ ਦੇ ਵਿੱਚ ਸੁਣ ਰਹੇ ਹੋਵੋਗੇ, ਚੇਤ ਗੋਵਿੰਦ ਅਰਾਧੀਐ ਹੋਵੈ ਆਨੰਦ ਘਣਾ, ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ। ਇਸ ਵਿੱਚ ਚੇਤ ਦੇ ਮਹੀਨੇ ਕਿਹੜੀ ਰੁੱਤ ਆ, ਕਿਹੋ ਜਿਹਾ ਮੌਸਮ ਆ, ਉਹਨੂੰ ਲੈ ਕੇ ਫਿਰ ਅਖੀਰ ਤੇ ਜਿਹੜਾ ਰਿਜ਼ਲਟ ਕੱਢਦੇ ਆ, ਸਿੱਟਾ ਕੱਢਦੇ ਆ ਕਿ ਉਸ ਪਰਮਾਤਮਾ ਦੇ ਨਾਲ ਜੁੜਨ ਦਾ ਉਪਦੇਸ਼ ਦਿੰਦੇ ਨੇ। ਜੇਕਰ ਤੁਸੀਂ ਇਸ ਸਾਰੇ ਸ਼ਬਦ ਨੂੰ ਪੜ੍ਹੋ, ਚੇਤ ਵਾਲਾ ਸ਼ਬਦ ਜਿਹੜਾ ਪੜ੍ਹੋ। ਇਸੇ ਤਰ੍ਹਾਂ ਜਿਵੇਂ ਹਾੜ ਦਾ ਮਹੀਨਾ ਸਭ ਤੋਂ ਜ਼ਿਆਦਾ ਗਰਮ ਤੇ ਤਪਦਾ ਹੋਇਆ ਮਹੀਨਾ ਮੰਨਿਆ ਜਾਂਦਾ ਹੈ, ਉਸ ਬਾਬਤ ਗੁਰੂ ਅਰਜਨ ਸਾਹਿਬ ਜੀ ਫਰਮਾਉਂਦੇ ਨੇ, ਆਸਾੜ ਤਪੰਦਾ ਤਿਸ ਲੱਗੈ ਹਰ ਨਾਹੁ ਨਾ ਜਿਨਾ ਪਾਸ। ਤੇ ਫਿਰ ਪੋਹ ਦੇ ਮਹੀਨੇ ਬਾਬਤ, ਪੋਹ ਦਾ ਸਭ ਤੋਂ ਜ਼ਿਆਦਾ ਠੰਡਾ ਮਹੀਨਾ ਮੰਨਿਆ ਜਾਂਦਾ ਹੈ, ਪੋਖ ਤੁਖਾਰ ਨਾ ਵਿਆਪਈ ਕੰਠ ਮਿਲਿਆ ਹਰ ਨਾਹੁ। ਇਸੇ ਤਰ੍ਹਾਂ ਸਾਲ ਦੇ ਬਾਕੀ ਜਿਹੜੇ ਮਹੀਨੇ ਰਹਿ ਗਏ ਨੇ, ਉਹਨਾਂ ਬਾਬਤ ਵੀ ਗੁਰਬਾਣੀ ਦੇ ਵਿੱਚ ਸ਼ਬਦ ਆਉਂਦੇ ਨੇ, ਗੁਰਬਾਣੀ ਦੇ ਵਿੱਚ ਆਪਾਂ ਨੂੰ ਉਪਦੇਸ਼ ਦਿੱਤਾ ਗਿਆ। ਜੇਕਰ ਤੁਸੀਂ ਪੂਰੀ 12 ਮਾਹ ਦੀ ਬਾਣੀ ਨੂੰ ਪੜ੍ਹੋ, ਉਹਨੂੰ ਵਿਚਾਰੋ, ਉਹਦੇ ਅਰਥ ਸਮਝੋ, ਉਹਨੂੰ ਸੁਣੋ। ਸੋ ਇਹ ਜਿਹੜੀ ਬਾਣੀ ਆਪਾਂ ਗੁਰੂ ਘਰਾਂ ਦੇ ਵਿੱਚ ਵੀ ਹਰ ਸੰਗਰਾਂਦ ਜਿਹੜਾ ਦਿਨ ਹੁੰਦਾ ਆ, ਮਹੀਨੇ ਦਾ ਪਹਿਲਾ ਦਿਨ, ਉਦੋਂ ਸੁਣ ਸਕਦੇ ਆ। ਤੇ ਇਹ ਨਾਨਕਸ਼ਾਹੀ ਕੈਲੰਡਰ ਦੇ ਜਿਹੜੇ ਦਿਨ ਵਾ ਜਾਂ ਜਿਹੜੇ ਮਹੀਨੇ ਆ, ਉਹ ਜਿਵੇਂ ਇਹ ਕਹਿ ਲਓ ਕਿ ਨਾਨਕਸ਼ਾਹੀ ਕੈਲੰਡਰ ਜਿਹੜਾ ਉਹ ਗੁਰਬਾਣੀ ਦੇ ਆਧਾਰ ਦੇ ਉੱਤੇ ਬਣਾਇਆ ਗਿਆ ਹੈ। ਗੁਰਬਾਣੀ ਦਾ ਸਿੱਖੀ ਦਾ ਕੀ ਸੰਬੰਧ ਹੈ, ਉਹ ਆਪਾਂ ਨੂੰ ਹੁਣ ਕਲੀਅਰ ਹੋ ਗਿਆ ਹੋਵੇਗਾ ਕਿ ਇਹ ਗੁਰਬਾਣੀ ਦੇ ਵਿੱਚ ਵੀ ਇਹਨਾਂ ਦਿਨਾਂ, ਇਹਨਾਂ ਮਹੀਨਿਆਂ, ਇਹਨਾਂ ਸਾਲਾਂ ਦੇ ਬਾਰੇ ਜ਼ਿਕਰ ਆਉਂਦਾ ਹੈ। ਫਿਰ ਜਦੋਂ ਹੁਣ ਆਪਾਂ ਵਾਪਸ ਗੱਲ ਕਰਦੇ ਹਾਂ, ਨਾਨਕਸ਼ਾਹੀ ਕੈਲੰਡਰ ਜਦੋਂ ਬਣਿਆ ਸੀ, ਨਾਨਕਸ਼ਾਹੀ ਕੈਲੰਡਰ ਕੋਈ ਰਾਤੋਂ ਰਾਤ ਨਹੀਂ ਬਣ ਗਿਆ ਸੀ। ਜਦੋਂ ਇਹ ਬਣਿਆ ਸੀ ਤਾਂ ਲਾਗੂ ਕੀਤਾ ਗਿਆ 2003 ਦੇ ਵਿੱਚ, ਸਮੁੱਚੇ ਸੰਸਾਰ ਦੇ ਸਿੱਖਾਂ ਨੇ ਬੜੀ ਹੀ ਖੁਸ਼ੀ ਤੇ ਪੂਰੀ ਸ਼ਰਧਾ ਦੇ ਨਾਲ ਇਹਨੂੰ ਪ੍ਰਵਾਨ ਕੀਤਾ, ਇਹਨੂੰ ਮੰਨਿਆ। ਸੋ 2009 ਤੱਕ ਇਹ ਕੈਲੰਡਰ ਚੱਲਦਾ ਰਿਹਾ, ਪਰ ਉਸ ਤੋਂ ਬਾਅਦ ਹੀ ਜਿਹੜੇ ਇਹ ਮੋਹਰੀ ਸਿੱਖ ਆ, ਕਈਆਂ ਦੇ ਵੱਲੋਂ ਇਹਦਾ ਜਿਹੜਾ ਵਾਦ ਵਿਵਾਦ ਸ਼ੁਰੂ ਕਰ ਦਿੱਤਾ ਗਿਆ। ਇਹਦੇ ਤੇ ਵਿਵਾਦ ਖੜੇ ਹੋਏ ਕਿ ਇਸ ਨੂੰ ਪ੍ਰਵਾਨ ਨਹੀਂ ਕੀਤਾ ਜਾ ਸਕਦਾ। ਤੇ ਇਹ ਵੀ ਕਿਹਾ ਜਾਂਦਾ ਹੈ ਕਿ ਉਦੋਂ RSS ਦੇ ਵੱਲੋਂ ਵੀ ਇਹ ਕਿਹਾ ਗਿਆ ਸੀ ਕਿ ਸਾਨੂੰ ਨਾਨਕਸ਼ਾਹੀ ਕੈਲੰਡਰ ਪ੍ਰਵਾਨ ਨਹੀਂ ਹੈ, ਅਸੀਂ ਇਸ ਨੂੰ ਪਸੰਦ ਨਹੀਂ ਕਰਦੇ। ਤਾਂ ਉਦੋਂ ਫਿਰ ਤੋਂ ਇਹ ਜਿਹੜੀਆਂ ਕਮੇਟੀਆਂ ਬਿਠਾਈਆਂ ਗਈਆਂ, ਫਿਰ ਤੋਂ ਇਹਦੇ ਤੇ ਚਰਚਾ ਹੋਈ। ਵੈਸੇ ਤਾਂ ਜਦੋਂ ਇਹ ਲਾਗੂ ਹੋ ਗਿਆ ਸੀਗਾ, ਪਹਿਲਾਂ ਹੀ ਇੰਨੀਆਂ ਚਰਚਾਵਾਂ ਹੋਈਆਂ, ਇੰਨੀ ਸੋਚ ਵਿਚਾਰ ਹੋਈ, ਦੁਬਾਰਾ ਕਰਨ ਦੀ ਕੀ ਲੋੜ ਸੀ? ਫਿਰ ਜਦੋਂ ਇਹਦੇ ਵਿੱਚ ਸੋਧ ਕੀਤੀ ਗਈ ਤਾਂ ਸੋਧ ਕਰਨ ਦੇ ਟਾਈਮ ਇਹਦੇ ਵਿੱਚ ਬਹੁਤ ਜ਼ਿਆਦਾ ਫਿਰ ਤੋਂ ਰਲਗੱਡ ਕਰ ਦਿੱਤੀ ਗਈ ਬਿਕਰਮੀ ਕੈਲੰਡਰ ਦੇ ਅਨੁਸਾਰ। ਤੇ ਫਿਰ ਤੋਂ ਨਾਮ ਜ਼ਰੂਰ ਅੱਜ ਨਾਨਕਸ਼ਾਹੀ ਕੈਲੰਡਰ ਵੱਜਦਾ ਆ, ਪਰ ਇਹਦੇ ਵਿੱਚ ਦਿਨ ਤਿਉਹਾਰ ਜਿਹੜੇ ਆ ਉਹ ਮੂਲ ਨਾਨਕਸ਼ਾਹੀ ਕੈਲੰਡਰ ਜਿਹੜਾ ਕਿ ਸਰਦਾਰ ਪਾਲ ਸਿੰਘ ਪੁਰੇਵਾਲ ਦੇ ਵੱਲੋਂ ਬਣਾਇਆ ਗਿਆ ਸੀ, ਉਸ ਅਨੁਸਾਰ ਨਹੀਂ ਮਨਾਏ ਜਾ ਰਹੇ। ਸੋ ਅੱਜ ਵੀ ਜ਼ਿਆਦਾਤਰ ਦਿਨ ਤਿਉਹਾਰ, ਦਿਹਾੜੇ, ਗੁਰਪੁਰਬ ਜਿਹੜੇ ਆ ਸਿੱਖਾਂ ਦੇ, ਉਹ ਅੰਗਰੇਜ਼ੀ ਜਿਹੜਾ ਕੈਲੰਡਰ ਆ ਉਹਦੇ ਅਨੁਸਾਰ ਹੀ ਮਨਾਏ ਜਾ ਰਹੇ ਨੇ। ਤੁਹਾਨੂੰ ਹੀ ਪਤਾ ਹੀ ਹੋਵੇਗਾ ਕਿ ਜਿਵੇਂ ਇੱਕ ਸਾਲ ਦੇ ਵਿੱਚ ਕਈ ਵਾਰ ਦੋ ਪ੍ਰਕਾਸ਼ ਪੁਰਬ ਆਉਂਦੇ ਨੇ, ਕਈ ਹਿੱਸੇ ਸਾਲ ਇੱਕ ਵੀ ਨਹੀਂ ਆਉਂਦਾ। ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਇੱਕ ਸਾਲ ਦੋ ਵਾਰ ਆਇਆ ਸੀ, ਇੱਕ ਸਾਲ ਉਹਨਾਂ ਦਾ ਆਇਆ ਹੀ ਨਹੀਂ। ਇੱਦਾਂ ਕਿਵੇਂ ਹੋ ਸਕਦਾ ਆ? ਇੱਕ ਬੰਦਾ ਹੀ ਆ, ਉਹਦਾ ਜਨਮ ਦਿਨ ਆ, ਉਹਦੀ ਇੱਕ ਤਰੀਕ ਮਿਥੀ ਹੋਈ ਹੁੰਦੀ ਹੈ, ਹਰੇਕ ਸਾਲ ਇੰਨੀ ਤਰੀਕ ਨੂੰ ਅਸੀਂ ਆਪਣਾ ਜਨਮ ਦਿਨ ਮਨਾਉਂਦੇ ਆ। ਤਾਂ ਫਿਰ ਗੁਰੂਆਂ ਦੇ ਪ੍ਰਕਾਸ਼ ਦਿਹਾੜੇ ਇੱਦਾਂ ਕਿਵੇਂ ਹੋ ਸਕਦੇ ਨੇ ਕਿ ਇੱਕ ਸਾਲ 'ਚ ਦੋ ਵਾਰੀ ਆਉਂਦੇ ਨੇ, ਇੱਕ ਸਾਲ ਦੇ ਵਿੱਚ ਆਉਂਦਾ ਹੀ ਨਹੀਂ ਹੈ? ਸੋ ਇਹ ਜਿਹੜਾ ਦਰੁਸਤੀ ਕਰਕੇ ਕੈਲੰਡਰ ਬਣਾਇਆ ਗਿਆ, ਉਹਦੇ ਵਿੱਚ ਇੰਨੀਆਂ ਕੁ ਤਰੁੱਟੀਆਂ ਆ ਗਈਆਂ ਕਿ ਸਿੱਖ ਕੌਮ ਨੂੰ ਪਤਾ ਹੀ ਨਹੀਂ ਹੈ ਕਿ ਕਿਹੜਾ ਸ਼ਹੀਦੀ ਦਿਹਾੜਾ, ਕਿਹੜਾ ਪ੍ਰਕਾਸ਼ ਪੁਰਬ ਆ, ਦਿਹਾੜੇ ਆ, ਉਹਨਾਂ ਦੀ ਸਹੀ ਤਰੀਕ ਕਿਹੜੀ ਹੈ। ਇਹਨਾਂ ਤਰੀਕਾਂ ਨੂੰ ਲੈ ਕੇ ਗੁਰਦੁਆਰਿਆਂ ਦੇ ਵਿੱਚ, ਸਿੱਖ ਕੌਮ ਦੇ ਵਿੱਚ ਵੱਖ-ਵੱਖ ਧੜੇ ਬਣੇ ਹੋਏ ਨੇ। ਜਿਵੇਂ ਆਪਾਂ ਪਹਿਲਾਂ ਦੱਸਿਆ ਆ ਕਿ ਹਰ ਇੱਕ ਕੌਮ ਦਾ ਆਪੋ ਆਪਣਾ ਵੱਖਰਾ ਕੈਲੰਡਰ ਹੈ ਤੇ ਉਹਦੇ ਅਨੁਸਾਰ ਦਿਨ ਤਿਉਹਾਰ ਜਿਹੜੇ ਆ, ਦਿਹਾੜੇ ਮਨਾਏ ਜਾਂਦੇ ਨੇ। ਇਸੇ ਤਰ੍ਹਾਂ ਸਿੱਖ ਕੌਮ ਦਾ ਵੀ ਇੱਕ ਆਪਣਾ ਵੱਖਰਾ ਕੈਲੰਡਰ ਹੋਣਾ ਚਾਹੀਦਾ ਹੈ। ਇਸ ਸਮੇਂ ਦੀ ਲੋੜ ਹੈ, ਜਿਹੜੀਆਂ ਇਹ ਦੁਵਿਧਾਵਾਂ ਪਾਈਆਂ ਹੋਈਆਂ ਨੇ ਪੰਥ ਦੇ ਵਿੱਚ ਜਾਂ ਫਿਰ ਸਿੱਖ ਪੰਥ ਦੀ, ਸਿੱਖ ਧਰਮ ਦੀ ਅਖੰਡਤਾ ਦੇ ਵਾਸਤੇ ਇੱਕ ਪੰਥ, ਇੱਕ ਗ੍ਰੰਥ ਤੇ ਇੱਕ ਵਿਲੱਖਣ ਕੈਲੰਡਰ, ਮੂਲ ਨਾਨਕਸ਼ਾਹੀ ਕੈਲੰਡਰ ਦਾ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਬਾਕੀ ਤੁਸੀਂ ਇਸ ਕੈਲੰਡਰ ਦੇ ਬਾਰੇ ਜੇਕਰ ਕੋਈ ਹੋਰ ਜਾਣਕਾਰੀ ਰੱਖਦੇ ਹੋ, ਤੁਹਾਨੂੰ ਪਤਾ ਹੋਵੇ, ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਉਹ ਜਾਣਕਾਰੀ ਸਾਂਝੀ ਕਰਨ ਦੀ ਕਿਰਪਾਲਤਾ ਜ਼ਰੂਰ ਕਰਨੀ ਤੇ ਇਸ ਵੀਡੀਓ ਨੂੰ ਜੇਕਰ ਚੰਗੀ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸਾਂਝਾ ਕਰਨ ਦੀ ਕਿਰਪਾਲਤਾ ਵੀ ਜ਼ਰੂਰ ਕਰਨੀ।